ਅੱਜ ਬਈ ਸੀਗਾ ਸੌਣ ਮਹੀਨੇ ਦਾ ਪਹਿਲਾ ਸੋਮਵਾਰ ਤੇ ਪ੍ਰੀਤ ਕਹਿੰਦੀ ਮੈਂ ਵਰਤ ਰੱਖ ਲਾਂ, ਮੈਂ ਕੁਵਾਰੀ ਹੁੰਦੀ ਵੀ ਰੱਖਦੀ ਰਹੀ ਹਾਂ। ਮੈਂ ਕਿਹਾ ਰੱਖ ਲਾ, ਮੈਨੂੰ ਕੀ ਪ੍ਰੋਬਲਮ ਆ, ਜੇ ਭੁੱਖੀ ਰਹਿ ਲੇਂਗੀ ਤੇ ਰੱਖ ਲਾ। ਕਹਿੰਦੀ ਚਲੋ ਫਿਰ ਮੰਦਰ ਚੱਲੀਏ। ਨਹਾ ਧੋ ਕੇ ਤੇ ਬਈ ਨਿਕਲ ਪਏ ਆਪਾਂ ਮੰਦਰ ਵੱਲ।
ਉਹ ਬਾਈ ਜੀ ਬਾਰਿਸ਼ ਹੋ ਰਹੀ ਹੈ ਟਿਮ ਟਿਮ ਟਿਮ, ਸੌਣ ਮਹੀਨਾ ਚੜ੍ਹ ਗਿਆ ਦਾ ਵਾ ਤੇ ਪ੍ਰੀਤ ਚੱਲੀਏ ਪਹਿਲੇ ਸੋਮਵਾਰ ਜਲ ਚੜਾਉਣ ਸ਼ਿਵਲਿੰਗ ਤੇ।
ਨਹੀਂ, ਮੇਰਾ ਬੰਦਾ ਥੋੜਾ ਜਿਹਾ ਭੋਲਾ ਕਰੋ, ਮੈਂ ਤਾਂ ਭੋਲਾ ਮੰਗਿਆ ਸੀਗਾ, ਤੁਸੀਂ ਤੇਜ਼ ਹੀ ਵਾਲਾ ਦੇ ਦਿੱਤਾ।
ਕਹਿੰਦੀ ਮੈਂ ਕਹਿੰਦੀ ਮੈਂ ਵਿਆਹ ਤੋਂ ਪਹਿਲਾਂ ਕਹਿੰਦੀ ਮੈਂ ਕੀ ਕਹਿੰਦੇ ਸੌਣ ਮਹੀਨੇ ਦੇ ਵਰਤ ਰੱਖਦੀ ਰਹੀ ਹਾਂ ਤੇ ਐਤਕੀ ਮੈਂ ਫੇਰ ਰੱਖ ਕੇ ਦੇਖ ਰਿਹਾ। ਮੈਂ ਕਿਹਾ ਵੇਖ ਲੈ ਬਈ ਰੱਖ ਕੇ, ਬੜੇ ਸਾਲ ਬਾਅਦ ਰੱਖਣ ਲੱਗੀ।
ਬੜੇ ਸਾਲ ਬਾਅਦ। ਮੇਰਾ ਦਿਲ ਕਰਦਾ ਹੁਣ ਹਰ ਇੱਕ ਤਿਉਹਾਰ ਨੂੰ ਨਾ ਇੰਜੋਏ ਕਰਨ ਨੂੰ। ਪਹਿਲਾਂ ਵੀ ਮੈਂ ਕਰਦੀ ਹੁੰਦੀ ਸੀ, ਫਿਰ ਮੇਰਾ ਮਨ ਜਿਹਾ ਕਈ ਗੱਲਾਂ ਕਰਕੇ ਨਹੀਂ ਮੁੜ ਗਿਆ।
ਹਾਂ ਹਾਂ
ਹੁਣ ਫਿਰ ਮੇਰਾ ਦਿਲ ਕਰਦਾ ਮੈਂ ਹਰ ਇੱਕ ਤਿਉਹਾਰ ਨੂੰ ਇੰਜੋਏ ਕਰਾਂ। ਜੇ ਪਰਮਾਤਮਾ ਨੇ ਬਣਾਏ ਆ ਤੇ ਉਹਨੂੰ ਕਰਨਾ ਚਾਹੀਦਾ।
ਬਿਲਕੁਲ ਕਾ ਬਿਲਕੁਲ ਬਿਲਕੁਲ ਕਰਾਂ, ਮੈਂ ਤਾਂ ਕਹਿਣਾ ਸਗੋਂ ਕਰਿਆ ਕਰ ਪੁੱਤ।
ਜ਼ਿੰਦਗੀ ਤਾਂ ਹੀ ਖੂਬਸੂਰਤ ਲੱਗਦੀ ਆ।
ਇਹ ਤਾਂ ਇੰਨੀ ਇੰਨੀ ਮਾਯੂਸ ਹੋ ਗਈ ਦੀ ਸੀ ਨਾ ਜ਼ਿੰਦਗੀ ਤੋਂ ਕਿ ਗੱਲ ਹੀ ਛੱਡ ਦੋ ਬਈ, ਜੀਣ ਨੂੰ ਵੀ ਨਹੀਂ ਸੀਗਾ। ਤਾਂ ਹੀ ਤਾਂ ਇਹਨੂੰ ਵੀਡੀਓ ਦੇ ਚੱਕਰਾਂ ਦੇ ਵਿੱਚ ਪਾਇਆ, ਨਹੀਂ ਤਾਂ ਮੈਂ ਵੀਡੀਓ ਪਾਉਣੀ ਹੀ ਨਹੀਂ ਸੀਗੀਆਂ। ਮੇਰੀ ਤਾਂ ਇਕੱਲੇ ਦੀਆਂ ਹੀ ਵੀਡੀਓ ਵਧੀਆ ਚੱਲਦੀਆਂ ਨੇ, ਟੈਕਸੀ ਦਾ ਕੰਮ ਹੀ ਆਪਣਾ ਵਧੀਆ ਚੱਲਦਾ ਵਾ। ਕਿਉਂਕਿ ਲਾਈਫ 'ਚ ਕੁਛ ਇਹੋ ਜਿਹੀ ਘਟਨਾ ਘਟੀਆਂ ਕਿ ਜਿੰਨਾ ਕਰਕੇ ਇਹ ਥੋੜ੍ਹੀ ਜਿਹੀ ਉੱਦਾਂ ਹੋ ਗਈ, ਡਿਪਰੈਸ਼ਨ 'ਚ ਚਲੇ ਗਈ। ਫਿਰ ਡਾਕਟਰ, ਆਪਣਾ ਟੱਬਰ ਬਈ ਸਭ ਨੂੰ ਪਿਆਰਾ ਹੁੰਦਾ ਹੈ ਨਾ, ਅਤੇ ਮੈਨੂੰ ਡਾਕਟਰ ਨੇ ਇਹੀ ਕਿਹਾ, ਕਹਿੰਦਾ ਇਹਨੂੰ ਕਿਤੇ ਬਿਜ਼ੀ ਕਰੋ, ਅਤੇ ਜੋਬ ਜੂਬ ਆਪਾਂ ਕਿਤੇ ਕਰਾ ਨਹੀਂ ਸੀ ਸਕਦੇ, ਜੋਬ ਕਿਤੇ ਆਪਾਂ ਕਰਾਉਣੀ ਨਹੀਂ ਸੀਗੀ ਅਤੇ ਨਾ ਹੀ ਇਹ ਠੋਲਾ ਜਿਹਾ ਕਰ ਸਕਦਾ ਕਿਤੇ।
ਕਹਿੰਦੇ ਇਹਨੂੰ ਕੱਲੀ ਨੂੰ ਨਹੀਂ ਛੱਡਣਾ।
ਡਾਕਟਰ ਕਹਿੰਦੇ ਇਹਨੂੰ ਇਕੱਲੀ ਨੂੰ ਨਹੀਂ ਛੱਡਣਾ।
ਤਾਂ ਹੀ ਅਸੀਂ ਨਾਲ ਹੀ ਰਹਿੰਦੇ ਆ ਹਰ ਟਾਈਮ।
ਤੇ ਲੋਕੀ ਕਹਿ ਦਿੰਦੇ ਆ ਤੁਸੀਂ ਨਾਲ ਨਾਲ ਹੀ ਰਹਿੰਦੇ ਹੋ, ਇਕੱਠੇ ਹੀ ਰਹਿੰਦੇ ਹੋ ਹਰ ਟਾਈਮ। ਬਈ ਆਪਣੇ ਟੱਬਰ ਲਈ ਬੰਦਾ ਹਰ ਬੰਦਾ ਕਰਦਾ ਹੈ ਨਾ, ਹਰ ਬੰਦੇ ਨੂੰ ਮਤਲਬ ਕਿ ਆਪਣਾ ਟੱਬਰ ਪਿਆਰਾ ਹੁੰਦਾ ਵਾ। ਤੁਹਾਨੂੰ ਸਾਡੀ ਸਿਚੁਏਸ਼ਨ ਦਾ ਨਹੀਂ ਪਤਾ ਕਿ ਅਸੀਂ ਕਿਸ ਸਿਚੁਏਸ਼ਨ 'ਚ ਆ, ਕਿੱਥੋਂ ਅਸੀਂ ਨਿਕਲੇ ਆ, ਕਿੱਦਾਂ ਨਹੀਂ ਹੈ ਨਾ, ਤੇ ਤੁਸੀਂ ਆਪਣੇ ਕੋਲੇ ਗੈਸ ਲਗਾਉਂਦੇ ਰਹਿੰਦੇ ਹੋ। ਅਗਲੇ ਹੁਣ ਮੇਰੇ ਮੇਰਾ ਪਰਿਵਾਰ ਹੈ, ਮੈਂ ਮੈਂ ਨਹੀਂ ਉਹਦੀ ਫਿਕਰ ਕਰੂੰਗਾ ਤੇ ਕੌਣ ਕਰੇਗਾ, ਹੈ ਨਾ। ਇਹ ਸਾਡੇ ਲਾਈਫ 'ਚ ਕੁਝ ਇਹੋ ਜਿਹੀਆਂ ਪ੍ਰਸਥਿਤੀਆਂ ਬਣੀਆਂ ਕਿ ਜਿਨ੍ਹਾਂ ਕਰਕੇ ਡਿਪਰੈਸ਼ਨ 'ਚ ਚਲੇ ਗਈ ਹੈ ਨਾ। ਬਹੁਤ ਕੁਝ ਘਟਿਆ ਸਾਡੀ ਲਾਈਫ ਦੇ ਵਿੱਚ। ਅਸੀਂ ਆਪਣੇ ਪਾਪਾ ਨੂੰ ਗਵਾਇਆ, ਫਿਰ ਇੱਧਰੋਂ ਇਹਦੇ ਬ੍ਰਦਰ ਦੀ ਛੋਟੇ ਦੀ ਡੈਥ ਹੋ ਗਈ ਹੈ ਨਾ, ਅਤੇ ਇੱਕ ਮੈਂ ਵੀ ਚਲੋ ਗਲਤ ਰਸਤਿਆਂ 'ਤੇ ਚਲਾ ਗਿਆ ਸੀਗਾ। ਨਹੀਂ ਤੇ ਹੁਣ ਤੁਸੀਂ ਕਹਿੰਦੇ ਕਿ ਵੀਡੀਓ ਜਨਾਨੀ ਨਾਲ ਪਾਉਂਦਾ, ਇਸੇ ਲਈ ਬਈ ਪਾਉਣੀਆਂ ਸ਼ੁਰੂ ਕੀਤੀਆਂ ਸੀਗੀਆਂ ਵੀ ਚਲੋ ਇਹ ਬਿਜ਼ੀ ਰਵੇ, ਨਹੀਂ ਤਾਂ ਮੈਨੂੰ ਤਾਂ ਲੋੜ ਹੀ ਨਹੀਂ ਮੇਰੇ ਕੋਲ ਤਾਂ।
ਅਸੀਂ ਤਾਂ ਕਦੀ ਫੋਟੋ ਵੀ ਨਹੀਂ ਪਾਉਂਦੀ ਮੇਰੇ ਵਰਗੀ ਤੇ ਕਦੀ।
ਹਾਂ, ਕਦੇ ਫੋਟੋ ਤੱਕ ਨਹੀਂ ਪਾਈ ਅਸੀਂ। ਅਸੀਂ ਵੀਡੀਓ ਪਾਉਣੀ ਸਟਾਰਟ ਹੀ ਮੈਂ ਇਹਦੇ ਕਰਕੇ ਕੀਤੀਆਂ ਸੀ ਕਿ ਇਹ ਬਿਜ਼ੀ ਰਵੇ, ਕਿਉਂਕਿ ਡਿਪਰੈਸ਼ਨ 'ਚ ਬਹੁਤ ਚੱਲ ਗਈ ਹੈ। ਡਾਕਟਰ ਕਹਿੰਦਾ ਇਹਨੂੰ ਇਕੱਲੀ ਨੂੰ ਨਹੀਂ ਛੱਡਣਾ ਤੁਸੀਂ, ਹੈ ਨਾ, ਕਹਿੰਦਾ ਇਹਨੂੰ ਬਿਜ਼ੀ ਕਰੋ ਕਿਤੇ ਨਾ ਕਿਤੇ। ਤੇ ਬਾਈ ਜੋਬ ਜੂਬ ਆਪਾਂ ਕਿਤੇ ਕਰਾਉਣੀ ਨਹੀਂ ਸੀਗੀ। ਬਾਕੀ ਇਹ ਹੈ ਕਿ ਪੈਸਾ ਕਿਸੇ ਨੂੰ ਵੀ ਮਾੜਾ ਨਹੀਂ ਲੱਗਦਾ ਨਾ, ਮੋਟੀਵੇਸ਼ਨ ਸਭ ਤੋਂ ਵੱਧ ਪੈਸਾ ਹੀ ਹੁੰਦੀ ਹੈ ਇਨਸਾਨ ਦੀ ਲਾਈਫ ਦੇ ਵਿੱਚ। ਮੈਂ ਅਕਾਊਂਟ ਤੱਕ ਇਹਦੇ ਜੋੜੇ ਹੋਏ ਆ ਕਿ ਚੱਲ ਪੈਸਾ ਆਊਗਾ, ਇਹ ਮੋਟੀਵੇਟ ਹੋਵੇ। ਹੁਣ ਕਈ ਮਹੀਨੇ ਤਾਂ ਸਾਨੂੰ ਚਲੋ ਪੇਮੈਂਟ ਆਈ ਨਹੀਂ ਹੈਗੀ, ਪਰ ਮੈਂ ਕੋਲੋਂ ਇਹਨੂੰ ਪੇਮੈਂਟ ਦਿੰਦਾ ਰਿਹਾ ਕਿ ਆਹ ਚੱਕ ਤੇਰੀ ਪੇਮੈਂਟ ਆ ਗਈ, ਆਹ ਚੱਕ ਤੇਰੀ ਪੇਮੈਂਟ ਆ ਗਈ, ਤਾਂ ਕਿ ਮੋਟੀਵੇਟ ਹੋ ਕੇ ਤਾਂ ਵੀ ਹੋਰ ਕੰਮ ਕਰ। ਐਵੇਂ ਕਿਸੇ ਬਾਰੇ ਨਾ ਗੈਸ ਨਹੀਂ ਕਰੀਦਾ, ਅਗਲੇ ਦੀ ਪ੍ਰਸਥਿਤੀਆਂ ਦਾ ਤੁਹਾਨੂੰ ਪਤਾ ਨਹੀਂ ਹੁੰਦਾ, ਤੁਸੀਂ ਘਰੇ ਬੈਠੇ ਕਮੈਂਟ ਕਰ ਦਿੰਦੇ ਹੋ।
ਮੁੜ ਕੇ ਬਾਈ ਜੀ ਪਹੁੰਚੇ ਆਪਾਂ ਮੰਦਰ। ਮੰਦਰ ਪਹੁੰਚ ਗਏ ਬਾਈ ਜੀ, ਬੇਲ ਪੱਤਰ ਫੁੱਲ ਵਗੈਰਾ ਲਿੱਤੇ।
ਇਹ ਭੋਲੇ ਸ਼ੰਕਰ ਜੀ ਨੂੰ ਚੜਾਉਣਾ, ਠੀਕ ਆ?
ਠੀਕ।
ਤੇ ਆਹ ਫਲਾਵਰ ਨੇ, ਬੇਲ ਪੱਤਰ ਕੱਢ ਲਏ ਵਿੱਚੋਂ।
ਹਾਂ, ਮੈਂ ਕਹਿੰਦੀ ਵਿੱਚੇ ਰੱਖ ਦਿੰਦੀ ਆ।
ਆਪਾਂ ਬਾਈ ਜੀ ਫਸਟ ਟਾਈਮ ਹੀ ਕਰਨ ਲੱਗੇ ਆ, ਜੇ ਕੋਈ ਭੁੱਲ ਚੁੱਕ ਹੋਵੇ ਤੇ ਮਾਫ ਕਰਨਾ ਭੋਲੇ ਸ਼ੰਕਰ ਜੀ, ਪਤਾ ਹੈ ਨਹੀਂ ਸਾਨੂੰ ਕਿੱਦਾਂ ਕਰਦੇ ਆ।
ਆ ਭੰਗ ਹੈਗੀਆਂ ਨੇ।
ਭੋਲੇ ਮਹਾਦੇਵ ਜੀ, ਭੋਲੇ ਮਹਾਦੇਵ ਜੀ, ਭੋਲੀ ਜੀ ਮੈਂ ਆ, ਮੈਨੂੰ ਮਾਫ ਕਰ ਦਿਓ।
ਭੋਲੇ ਮਹਾਦੇਵ ਜੀ, ਇਹਨੂੰ ਪਤਾ ਪਤਾ ਨਹੀਂ ਕਿ ਕਿੱਧਰ ਕਰਦੇ ਆ।
ਪਤਾ ਪੁਤਾ ਹੈ ਨਹੀਂ, ਕੋਈ ਭੁੱਲ ਚੁੱਕ ਹੋ ਗਈ ਤਾਂ ਮਾਫ ਕਰ ਦਿਓ।
ਆ ਬੇਲ ਪੱਤਰ ਦੇ ਦੇ, ਇਹ ਉੱਤੇ ਰੱਖਣਾ ਵਾ ਭੋਲੇ ਸ਼ੰਕਰ ਜੀ ਦੇ ਨਾ ਉੱਤੇ ਰੱਖਣਾ ਹੈ। ਚਲੋ ਬਈ, ਪਤਾ ਨਹੀਂ ਹੈਗਾ ਸਾਨੂੰ ਬਈ, ਅਣਜਾਣ ਹੈਗੇ ਆ, ਭੁੱਲ ਚੁੱਕ ਕੋਈ ਹੋਵੇ ਤਾਂ ਮਾਫ ਕਰ ਦਿਓ।
ਸਾਡੇ ਬੱਚੇ ਅਣਜਾਣ ਨੇ।
ਦੁੱਧ ਡੋਲੂ ਚ ਪਾ ਕੇ ਤੇ ਬਾਈ ਜੀ ਪੂਜਾ ਦਾ ਸਮਾਨ ਲੈ ਕੇ ਪਹੁੰਚ ਗਏ ਆਪਾਂ ਮੱਥਾ ਟੇਕਣ ਲਈ। ਅੰਦਰ ਤੇ ਸ਼ੋਟ ਆਪਾਂ ਨਹੀਂ ਲਏ ਦੋਸਤੋ, ਕਈ ਵਾਰੀ ਕੋਈ ਭੁੱਲ ਚੁੱਕ ਹੋ ਜਾਂਦੀ ਹੈ ਬੰਦੇ ਤੋਂ। ਤੇ ਮੱਥਾ ਟੇਕ ਕੇ ਆਪਾਂ ਨਿਕਲ ਪਏ ਘਰ ਨੂੰ।
ਲੋ ਵੀ ਮੱਥਾ ਟੇਕ ਲਿਆ ਵਾ, ਹੁਣ ਦੱਸ ਮੋਟੂ, ਹੋਰ ਕੋਈ ਡਿਮਾਂਡ?
ਡਿਮਾਂਡਾਂ ਤਾਂ ਬਹੁਤ, ਚੂੜੀਆਂ ਪਵਾਉਣੀਆਂ ਮੈਂ ਪੁਰਾਣੀਆਂ ਪਾ ਕੇ ਆਈ ਆ।
ਚੂੜੀਆਂ ਪਵਾਉਣੀਆਂ ਨੇ, ਹੁਣ ਚੂੜੀਆਂ ਦੀ ਡਿਮਾਂਡ ਕਰ ਰਹੀ ਹੈ ਮੈਡਮ।
ਏਦਾਂ ਨੀ ਨਾ ਕਹਿੰਦੇ ਟੇਕਣਾ ਮੱਥਾ ਹੁੰਦਾ।
ਅੱਛਾ, ਚੂੜੀਆਂ ਪਾ ਕੇ ਮੱਥਾ ਟੇਕਣਾ ਹੁੰਦਾ ਹੈਂ?
ਹਮ।
ਪਤਾ ਨੀ ਕੌਣ ਇਹਨੂੰ ਸਿਖਾਉਂਦਾ ਵਾ, ਆਪਣੇ ਕੋਲੋਂ ਹੀ ਗੈਸ ਬਣਾ ਦਿੰਦੇ।
ਮੇਰੇ ਵਾਲ ਗਿੱਲੇ ਸੀਗੇ, ਮੈਂ ਬੰਨ ਲਏ, ਕਹਿੰਦੇ ਵਾਲ ਖੋਲ ਕੇ ਨੀ ਮੱਥਾ ਟੇਕਣਾ।
ਅੱਛਾ, ਹੂੰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਇਹਨਾਂ ਚੀਜ਼ਾਂ ਦਾ ਪੁੱਤ, ਕਦੇ ਕੋਈ ਗਲਤੀ ਨਾ ਕਰੀ ਜਾਏ।
ਮੈਂ ਵੀ ਰੀਲ ਦੇਖੀ ਸੀ, ਮੈਨੂੰ ਵੀ ਨੀ ਪਤਾ।
ਹਾਂ, ਗਲਤੀ ਨਾ ਕਰੀ ਜਾਈਏ ਕਿਤੇ। ਟੇਕ ਆਇਆ ਗਾਇਜ਼ ਮੱਥਾ। ਚਲੋ,
ਭੋਲੇ ਭਾਲੇ ਬੱਚੇ ਆ ਉਹਦੇ।
ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਆ, ਪਰਮਾਤਮਾ ਨੀਅਤ ਦੇਖਦਾ ਵਾ।
ਮੈਂ ਕਿਹਾ ਅੱਜ ਫਿਰ ਭੋਲੇ ਸ਼ੰਕਰ ਜੀ ਤੋਂ ਕੀ ਮੰਗਿਆ ਤੂੰ? ਕਹਿੰਦੀ ਮੈਂ ਮੰਗਿਆ ਸਾਰੇ ਜਣੇ ਠੀਕ ਠਾਕ ਰਹਿਣ ਤੇ ਨਾਲੇ ਮੈਨੂੰ ਭੁੱਖ ਨਾ ਲੱਗੇ।
ਸਮੋਸਾ ਸਮੋਸਾ ਖਾਣਾ ਦੱਸ, ਅੱਜ ਦੱਸ ਕੀ ਖਾਣਾ?
ਮੇਰੇ ਸਾਹਮਣੇ ਨਾ ਖਾਇਓ।
ਮੈਂ ਤਾਂ ਖਾ ਚਾਟ ਖਾਣ ਲੱਗਾ, ਮੈਂ ਚਾਟ ਖਾ ਕੇ ਜਾਊਂ ਹੁਣ। ਕੀ ਹੈ, ਤੂੰ ਵੀ ਖਾਊਂਗਾ ਹੈਂ?
ਨਹੀਂ, ਮੈਂ ਵਰਤ ਰੱਖਿਆ, ਮੈਂ ਵਰਤ ਥੋੜਾ ਤੋੜਨਾ।
ਖਾ ਲਾ। ਨਹੀਂ ਖਾਣੀ?
ਜਲਦੀ ਆਇਓ।
ਜਲਦੀ ਆਇਆ, ਕਿਉਂ ਡਰ ਲੱਗਦਾ ਪਿਆ?
ਫਿਰ ਆਪਾਂ ਪਹੁੰਚੇ ਬਾਈ ਜੀ ਬੈਂਕ, ਕਿਉਂਕਿ ਥੋੜ੍ਹੇ ਜਿਹੇ ਪੈਸੇ ਕਢਾਉਣੇ ਸੀਗੇ। ਪੈਸੇ ਕਢਾ ਕੇ ਤੇ ਫਿਰ ਆਪਾਂ ਨਿਕਲ ਪਏ ਘਰ ਨੂੰ।
ਲੈ ਲੈ ਲਈ ਜਿਹੜੀਆਂ ਚੂੜੀਆਂ ਲੈਣੀਆਂ ਨੇ ਬਸ।
Thank you.
ਲੋ ਜੀ, ਭੋਲੇ ਸ਼ੰਕਰ ਨੂੰ ਮੱਥਾ ਟੇਕ ਕੇ ਤੇ ਆ ਗਏ ਆ ਘਰੇ। ਤੇ ਸਿਰ ਤੇ ਚੁੰਨਾ ਦੇ ਕਿਵੇਂ ਲਪੇਟਣ ਡਈ ਆ, ਜਿਵੇਂ ਨਵੀਂ ਵਿਆਹੀ ਵਹੁਟੀ ਹੁੰਦੀ ਆ ਇਹ।
ਤੁਹਾਨੂੰ ਮੈਂ ਸੋਹਣੀ ਲੱਗਦੀ ਆ ਏਦਾਂ? ਤੁਸੀਂ ਕਹਿੰਦੇ ਮੈਨੂੰ ਤਾਂ ਏਦਾਂ ਬੜੀ ਸੋਹਣੀ ਲੱਗਦੀ ਆ।
ਹਾਂ, ਇੱਦਾਂ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਫਿਰ ਸੋਹਣੀ ਲੱਗਦੀ ਹੈ।
ਚਲੋ ਜੀ, ਮੱਥਾ ਟੇਕ ਕੇ ਆ ਗਏ ਆ ਘਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ 'ਚ।